ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਤੁੰਗ ਵਾਲੀ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਜਸਕਰਨ ਦੇ ਘਰੋਂ ਵੀਡੀਓ ਬਣਾ ਰਹੇ ਆ। ਵੀਡੀਓ ਦੇ ਵਿੱਚ ਇੱਕ ਚੰਗੀ ਸੱਜਰ ਮੱਝ ਦਿਖਾ ਰਹੇ ਆ। ਕਿਹੜਾ ਸੂਆ ਸੂਈ ਹੋਈ ਆ, ਕਿੰਨੇ ਕੁ ਦਿਨਾਂ ਦੀ ਸੂਈ ਆ, ਕਿੰਨਾ ਕੁ ਜਿਹੜਾ ਹੁਣ ਬੌਲਾ ਤਿਆਰ ਆ, ਜਿਹੜੀ ਸਾਰੀ ਗੱਲਬਾਤ ਆ ਬਾਈ ਜਸਕਰਨ ਤੋਂ ਤੁਹਾਨੂੰ ਲੈ ਕੇ ਦੇਵਾਂਗੇ। ਬਾਕੀ ਸਿੰਗਾਂ ਦੀ ਬਣਤਰ ਤੇ ਫੇਸ ਕੁਆਲਿਟੀ ਵਗੈਰਾ ਤੁਸੀਂ ਨੇੜੇ ਤੋਂ ਚੈੱਕ ਕਰ ਲਓ। ਬਾਕੀ ਥਣਾਂ ਹਵਾਨੇ ਦੀ ਪੂਰੀ ਸਾਫ਼ ਆ, ਕੱਲਾ ਕੱਲਾ ਤੇ ਨਿਖੜਵਾਂ ਚੰਗਾ ਥਣ ਲੱਗਿਆ ਹੋਇਆ ਚਵਾਈ ਵਾਲਾ। ਬਾਕੀ ਤੁਹਾਨੂੰ ਪਹਿਲਾਂ ਆਪਾਂ ਤੋਰ ਕੇ ਦਿਖਾਉਣੇ ਆ, ਤੋਰਿਓ ਬਾਈ। ਬਾਕੀ ਜੇ ਆਪਾਂ ਪਿੱਠ ਪੁੜੇ ਦੀ ਗੱਲ ਕਰੀਏ ਬਾਈ, ਪੂਰਾ ਚੰਗਾ। ਬਾਕੀ ਕੱਦ ਕਾਠ ਫੁੱਲ ਆ, ਫੁੱਲ ਕੱਦ ਦੀ ਆ, ਕੋਈ ਦਰਮਿਆਨਾ ਕੱਦ ਨਹੀਂ ਹੈਗਾ। ਰਾਜੀ ਫੁੱਲ ਆ, ਸੰਭੀ ਪਲੀ ਫੁੱਲ ਆ। ਬਾਕੀ ਪਿੱਛੋਂ ਹਵਾਨਾ ਜਿਹੜਾ ਤੁਸੀਂ ਚੈੱਕ ਕਰ ਲਓ, ਕੱਲਾ ਕੱਲਾ ਨਿਖੜਵਾਂ ਥਣ ਗਾ। ਮੋੜ ਲਿਓ ਬਾਈ। ਬਾਕੀ ਕੱਦ ਦਾ ਅੰਦਾਜ਼ਾ ਤੁਸੀਂ ਇੱਥੋਂ ਚੈੱਕ ਕਰ ਲਓ, ਫੁੱਲ ਬੇਲ ਆ ਬਾਈ, ਕੋਈ ਛੋਟੇ ਸਰੀਰਕ ਢਾਂਚੇ ਦੀ ਨਹੀਂ ਹੈਗੀ, ਚੰਗਾ ਸਰੀਰਕ ਢਾਂਚਾ ਗਾ। ਬਾਕੀ ਪਿੱਛੋਂ ਹਵਾਨੇ ਦਾ ਜਿਹੜਾ ਰੁੱਖ ਆ, ਇੱਕ ਵਾਰੀ ਚੈੱਕ ਕਰ ਲਓ। ਕੀ ਹਾਲ ਆ ਬਾਈ ਇਸਕਾ?
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ?
ਹਾਂਜੀ, ਵਧੀਆ।
ਮੋਬਾਈਲ ਨੰਬਰ ਦੱਸਿਓ ਬਾਈ।
7889200482।
ਠੀਕ ਹੈ ਬਾਈ, ਜਿਹੜੀ ਆਪਾਂ ਮੱਝ ਦਿਖਾ ਰਹੇ ਆ, ਇਹ ਕਿਹੜਾ ਸੂਆ ਸੂਈ ਹੋਈ ਆ?
ਇਹ ਬਾਈ ਹੁਣ ਓਰੀਜਨਲ ਚੌਥਾ ਸੂਆ ਸੂਈ ਆ।
ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਚੌਥਾ ਦਿਨ ਸੂਈ ਨੂੰ ਆ, 10-11 ਕਿਲੋ ਬੌਲੀ ਤਿਆਰ ਆ।
10-11 ਕਿਲੋ ਤਿਆਰ ਆ, ਜਾਣੀ ਕਿ ਚੌਥਾ ਦਿਨ ਸੂਈ ਨੂੰ।
ਹੁਣ ਤਿਆਰ ਆ ਬਾਈ।
ਠੀਕ ਹੈ।
ਉਹ ਸੀਲ ਆ, ਜਮਾ ਪੋਲੀ ਆ ਚਵਾਈ ਚਵੂਈ ਦੀ।
ਠੀਕ ਹੈ, ਫੁੱਲ ਚ ਪੋਲੀ ਆ।
ਹਾਂ, ਕੋਈ ਵੀ ਚੋ ਸਕਦਾ।
ਫੁੱਲ ਸੀਲ ਆ ਬਾਈ ਕਹਿੰਦਾ, ਚਵਾਈ ਦੀ ਪੋਲੀ ਆ, ਇੱਕ ਨੰਬਰ ਚਵਾਈ ਆ। ਬਾਕੀ ਤੁਸੀਂ ਨੇੜਿਓਂ ਜਿਹੜਾ ਥਣ ਹਵਾਨਾ ਚੈੱਕ ਕਰ ਲਓ। 10-11 ਲੀਟਰ ਬਾਈ ਕਹਿੰਦਾ ਜਿਹੜਾ ਹੋਣਾ ਚੌਥੇ ਦਿਨ ਨੂੰ ਬੌਲਾ ਤਿਆਰ ਆ। ਬਾਕੀ ਮਗਰ ਕੱਟਾ ਗਾ, ਤੁਸੀਂ ਚੈੱਕ ਕਰ ਲਓ। ਬਾਕੀ ਬਾਈ ਜਸਕਰਨ, ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਦੇ ਲੈਣ?
ਇਹਦਾ ਰੇਟ ਬਾਈ 1,35,000।
ਕੋਈ ਮਾਣ ਤਾਣ?
ਬਸ ਕਰ ਦਾਂਗੇ ਬਾਈ, ਵੀਡੀਓ ਦੇਖ ਕੇ ਆਊ ਜਿਹੜਾ।
1,35,000 ਬਾਈ ਨੇ ਇਹਦੀ ਡਿਮਾਂਡ ਕੀਤੀ ਆ, ਬਾਕੀ ਮਾਣ ਤਾਣ ਹੋ ਜਾਊਗਾ। ਜਿਹੜੇ ਵੀ ਵੀਰ ਨੂੰ ਮੱਝ ਪਸੰਦ ਆਉਂਦੀ ਆ, ਬਾਈ ਨਾਲ ਸੰਪਰਕ ਕਰ ਲਿਓ।
ਚੰਗਾ ਦੁੱਧ ਦੇਣ ਦੀ ਉਮੀਦ ਆ ਬਾਈ ਐਤਕੀਂ। ਚੰਗੀ ਸੰਭੀ ਪਲੀ ਆ, ਚੰਗਾ ਦੁੱਧ ਦੇਣ ਦੀ ਉਮੀਦ ਆ ਆਪਾਂ ਨੂੰ।
ਕੋਈ ਆਪਣਾ ਹੈਗਾ ਵਪਾਰ ਦਾ ਕੰਮ ਹਨਾ?
ਆਪਣਾ ਵਪਾਰ ਦਾ ਬਾਈ।
ਤੇ ਮਾਲਕਾਂ ਨੇ ਕਿੰਨਾ ਕੁ ਦੁੱਧ ਦੱਸਿਆ ਬਾਈ?
ਮਾਲਕਾਂ ਨੇ ਤਾਂ ਬਾਈ 18 ਕਿਲੋ ਕਿਹਾ, ਆਪਾਂ 15-16 ਕਿਲੋ ਕਹਿ ਕੇ ਦੇ ਦਾਂਗੇ ਹੁਣ ਵੀ।
15 ਕਿਲੋ ਦੀ ਗਾਰੰਟੀ ਦੇ ਦਾਂਗੇ?
ਗਾਰੰਟੀ ਦੇ ਦਾਂਗੇ ਬਾਈ।
ਠੀਕ ਹੈ। ਬਾਈ ਦਾ ਹੈਗਾ ਬਾਈ ਵਪਾਰ ਦਾ ਕੰਮ। ਬਾਈ ਕਹਿੰਦਾ ਵੀ 15 ਕਿਲੋ ਓਟ ਤੇ ਆਪਾਂ ਮੱਝ ਨੂੰ ਦੇ ਦਿਆਂਗੇ। ਮਾਲਕਾਂ ਨੇ ਤਾਂ ਖੈਰ ਜ਼ਿਆਦਾ ਦੱਸਿਆ ਗਾ। ਤੇ ਜਿਹੜੇ ਵੀਰ ਨੂੰ ਮੱਝ ਪਸੰਦ ਆਉਂਦੀ ਆ, ਬਾਈ ਨਾਲ ਸੰਪਰਕ ਕਰ ਲਿਓ। ਨੰਬਰ ਆ ਜਿਹੜਾ ਸਕਰੀਨ ਤੇ ਚੱਲੀ ਜਾਂਦਾ। ਬੱਚਾ ਲਾ ਕੇ ਦਿਖਾ ਦਿਓ। ਠੀਕ ਹੈ, ਬਾਈ ਕਹਿੰਦਾ ਕੋਈ ਗੱਲ ਨਹੀਂ, ਬੱਚਾ ਵੀ ਲਾ ਕੇ ਦਿਖਾ ਦਿਆਂਗੇ। ਬਾਕੀ ਬੱਚਾ ਲਾ ਕੇ ਬਾਈ ਤੁਹਾਨੂੰ ਧਾਰਾਂ ਜਿਹੜੀਆਂ ਉਹ ਵੀ ਮਰਵਾ ਦਿੰਦੇ ਆਂਗੇ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਬਾਕੀ ਹਵਾਨੇ ਤੇ ਜਿਹੜਾ ਨਾੜਾਂ ਨੇ ਤੁਸੀਂ ਚੈੱਕ ਕਰ ਲਓ।
ਮਾਰੇ ਧਾਰਾਂ ਮਾਰੀ ਦੇ ਬਾਈ।
ਪਸ ਪਸ ਮੈਂ ਆਉਂਦੀ ਮੜੀ ਪਸ ਮੈਂ ਆਉਂਦੀ।
ਕੱਲੀਆਂ ਕੱਲੀਆਂ ਦੇਖੋ ਬਾਈ, ਪੂਰੀ ਚੰਗੀ ਚਵਾਈ ਆ। ਪਸਮਾ ਲਓ, ਕੋਈ ਗੱਲ ਨੀ। ਬਾਕੀ ਠੰਡੀ ਸੀਲ ਫੁੱਲ ਆ ਬਾਈ, ਕੋਈ ਵੀ ਅੱਚ ਵੀ ਨਹੀਂ ਕਰਦੀ ਹੈਗੀ, ਕੋਈ ਵੀ ਕਿਵੇਂ ਮਰਜ਼ੀ ਬੈਠੇ ਰਹੋ ਬਾਈ ਕਹਿੰਦਾ। ਬਾਕੀ ਫੇਰ ਆਪਾਂ ਕਹਿੰਦੇ ਆ ਬਈ ਸਰੀਰਕ ਢਾਂਚਾ ਚੰਗਾ ਗਾ, ਫੁੱਲ ਕੱਦ ਕਾਠ ਆ, ਫੁੱਲ ਹੀ ਵਜਣ, ਪਿੱਠ ਪੁੜੇ ਦੀ ਚੰਗੀ ਆ, ਪੂਰੇ ਹਵਾਨੇ ਵੱਲੋਂ ਪੂਰੀ ਸਾਫ਼ ਆ।
ਬਾਕੀ ਸਾਫ ਸੁਥਰੀ।
ਬਾਕੀ ਤੁਹਾਨੂੰ ਜਿਹੜੀਆਂ ਧਾਰਾਂ ਆਪਾਂ ਇੱਧਰਲੇ ਪਾਸਿਓਂ ਚੈੱਕ ਕਰਾ ਦਿਆਂਗੇ। ਆਹ ਦੇਖੋ ਬਾਈ, ਪੂਰੀ ਮੋਟੀ ਜਿਹੜੀ ਧਾਰ ਆ ਗਈ। ਆਹ ਦੇਖੋ, ਚਾਰੇ ਥਣਾਂ ਦੇ ਵਿੱਚੋਂ ਬਾਈ ਪੂਰੀ ਚੰਗੀ ਮੋਟੀ ਧਾਰ ਆਉਂਦੀ ਹੈਗੀ। ਆਹ ਦੇਖੋ। ਠੀਕ ਆ ਬਾਈ, ਇਸ ਕਾਰਨ ਕੋਈ ਗੱਲ ਨੀ। ਬੰਨ੍ਹ ਦਿਓ ਬੱਚਾ। ਮੁੱਲ ਕੀਤਾ ਬਾਈ ਬਾਈ ਨੇ 1,35,000 ਰੁਪਿਆ। ਜਿਹੜੇ ਵੀ ਵੀਰ ਨੂੰ ਮੱਝ ਪਸੰਦ ਆਉਂਦੀ ਆ, ਸੰਪਰਕ ਕਰ ਲਿਓ ਵੀਰ ਨਾਲ। ਤੇ ਜੇ ਕਿਸੇ ਵੀਰ ਨੇ ਹੋਰ ਕੋਈ ਇਦਾਂ ਦੀ ਵੀਡੀਓ ਕਰਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਹੈ ਜੀ 9780905653।
ਹੁਣ ਵੀ ਦਿਖਾ ਦੇ।
ਬਾਕੀ ਆ ਦੇਖੋ ਬਾਈ, ਪਸਮ ਕੇ ਥਣ ਪੂਰਾ ਚੰਗਾ, ਪਿੱਛੋਂ ਚੈੱਕ ਕਰਾ ਦਿੰਨੇ ਆਪਾਂ।
ਫੜ ਜਾ।
ਆਹ ਦੇਖੋ ਬਾਈ, ਪੂਰਾ ਜਿਹੜਾ ਮੋਟਾ ਚੋਣਾ, ਪੂਰਾ ਚੰਗਾ। ਠੀਕ ਆ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਧੰਨਵਾਦ।